ਅਸੀਂ ਬਹੁਤ ਸਹਿਲਿਆ ਵਾ ਹੁਣ ਉੱਠਣ ਦੀ ਲੋੜ ਹੈ ਪੰਜਾਬ ਦੀ ਜਵਾਨੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਂ ਆਲਰੇਡੀ ਖਤਮ ਕੀਤੀ ਜਾ ਰਹੀ ਹੈ ਕਦੇ ਉਹ ਨਸ਼ਿਆਂ 'ਚ ਪਾ ਦਿੰਦੇ ਨੇ ਹੁਣ ਵਿਦੇਸ਼ਾਂ ਵੱਲ ਜਾ ਰਹੀ ਹੈ ਪਹਿਲਾਂ ਅੰਗਰੇਜ਼ਾਂ ਨੇ ਸਾਡੇ ਉੱਪਰ ਰਾਜ ਕੀਤਾ ਸੀ ਸਾਨੂੰ ਗੁਲਾਮ ਬਣਾ ਕੇ ਰੱਖਿਆ ਸੀਗਾ ਹੁਣ ਸਾਡੇ ਪੜ੍ਹੇ ਲਿਖੇ ਬੱਚੇ ਆਪ ਉੱਥੇ ਗੁਲਾਮ ਬਣਨ ਜਾ ਰਹੇ ਨੇ ਲੱਗ ਕੇ ਅਜੀਬ ਹੀ ਹੋਇਆ ਜੇ ਇਹ ਸਭ ਕੁਝ ਪੰਜਾਬ ਵਿੱਚ ਹੋਵੇ ਤਾਂ ਸਾਡੇ ਬੱਚੇ ਬਾਹਰ ਜਾਣ ਹੀ ਨਾ ਪੰਜਾਬ ਦੀ ਸਰਕਾਰਾਂ ਨੂੰ ਆਪਣੀ ਰਾਜਨੀਤੀ ਤੋਂ ਉੱਠ ਕੇ ਹੁਣ ਸੋਚਣਾ ਚਾਹੀਦਾ। ਇੱਕ ਤਾਂ ਪੰਜਾਬ ਦਾ ਨਾ ਸਭ ਤੋਂ ਜਿਹੜਾ ਬੈਡ ਲੱਗੇ ਆ ਕਿ ਸੈਂਟਰ ਚ ਜਿਹੜੀ ਸਰਕਾਰ ਹੁੰਦੀ ਆ ਉਹਦੇ ਉਲਟ ਸਾਡੀ ਪੰਜਾਬ ਦੀ ਸਰਕਾਰ ਬਣਦੀ ਆ ਕਿ ਪੰਜਾਬੀ ਹਮੇਸ਼ਾ ਪੁੱਠੇ ਕੰਮ ਕਰਨ ਸੀ ਅੱਗੇ ਰੰਦੇ ਨੇ। ਜੇ ਪੰਜਾਬੀ ਇਕਜੁੱਟ ਹੋ ਜਾਣ ਇਕੱਠੇ ਰਹਿਣ ਤੇ ਅਸੀਂ ਕੀ ਨਹੀਂ ਕਰ ਸਕਦੇ? ਜੇ ਆਪਾਂ ਐਸਜੀਪੀਸੀ ਦੀ ਗੱਲ ਵੀ ਕਰੀਏ ਤਾਂ ਉਹ ਵੀ ਆਪਣੀਆਂ ਗੋਲ ਕਾ ਭਰਨ ਦੇ ਚੱਕਰਾ ਚ ਲੱਗੇ ਹੋਏ ਨੇ। ਜਿਹੜੇ ਹੋਰ ਦੂਜੇ ਧਰਮ ਨੇ ਉਹ ਕਿੰਨਿਆਂ ਆਪਣੀਆਂ ਆਪਣੇ ਧਰਮ ਦੇ ਪ੍ਰਚਾਰ ਲਈ ਕਿਤਾਬਾਂ ਵੰਡ ਰਹੇ ਨੇ ਤੇ ਸਾਡੇ ਜਿਹੜੇ ਚੌਧਰੀ ਨੇ ਜੱਥੇਦਾਰ ਨੇ ਉਹ ਆਪਸੇ ਚ ਇੱਕ ਦੂਜੇ ਦੇ ਪੱਗਾਂ ਲਾਈ ਜਾਂਦੇ ਨੇ ਉਹ ਕਿ بڑے ਮੁੱਦੇ ਨੇ ਪੰਜਾਬ ਜਿਹੜਾ ਨਾ ਇੱਕ ਪਾਸੇ ਨਹੀਂ ਘੇਰਿਆ ਗਿਆ ਪੰਜਾਬ ਨੂੰ ਅਣਗਿਣਤ ਪਾਸੇ ਘੇਰਿਆ ਜਾ ਰਿਹਾ ਸਾਨੂੰ ਸਭ ਨੂੰ ਜਾਗਣ ਦੀ ਲੋੜ ਅਸੀਂ ਇਹੀ ਸੋਚਦੇ ਰਹਿੰਦੇ ਆ ਕਿ ਮੈਂ ਕੀ ਲੈਣਾ ਉਹ ਕਰ ਹੀ ਜਾਂਦਾ ਸਾਡਾ ਕੀ ਜਾਂਦਾ ਸਾਡਾ ਬਹੁਤ ਕੁਝ ਜਾ ਰਿਹਾ ਸਾਡੀ ਜਵਾਨੀ ਜਾ ਰਹੀ ਹੈ ਯਕੀਨ ਮੰਨਿਓ ਕਿ ਜਿਹੜੇ ਬੱਚੇ ਬਾਹਰ ਚਲੇ ਗਏ ਉਹਨਾਂ ਦੇ ਮਾਪਿਓ ਦਾ ਹੁਣ ਬੁਢਾਪਾ ਵੀ ਜਾ ਰਿਹਾ ਦਾ ਬੜੇ ਦੁੱਖ ਦੀ ਗੱਲ ਹੈ ਕਿ ਹੁਣ ਪੰਜਾਬ ਦੇ ਵਿੱਚ ਵੀ ਅਨਾਥ ਆਸ਼ਰਮ ਬੰਨੇ ਸ਼ੁਰੂ ਹੋ ਗਏ ਨੇ ਬਜ਼ੁਰਗਾ ਲਈ ਰਹਿਣ ਬਸੇਰੇ ਬੰਨੇ ਸ਼ੁਰੂ ਹੋ ਗਏ ਨੇ ਉਹ ਕਿਉਂ ਬੰਨੇ ਸ਼ੁਰੂ ਹੋ ਗਏ ਨੇ ਬੱਚੇ ਸਾਡੇ ਬਾਹਰ ਜਾ ਹੀ ਜਾਂਦੇ ਨੇ ਮਾਪਿਓ ਉਹਨੂੰ ਇੱਕ ਵਾਰੀ ਬੱਚੇ ਬਾਹਰ ਰਹਿ ਜਾਂਦੇ ਨੇ 6 ਮਹੀਨੇ ਸਾਲ ਰੱਖਦੇ ਨੇ ਪਰ ਉਥੇ ਇਲਾਜ ਬੜਾ ਮਹਿੰਗਾ ਆ ਔਰ ਬੁਢਾਪੇ ਦੇ ਵਿੱਚ ਤਾਂ ਇਲਾਜ ਬਹੁਤ ਜ਼ਰੂਰੀ ਹੈ ਕਿ ਸਾਡੇ ਅਖਰਾਕਾ ਇਹੋ ਜਿਹਾ ਸਾਡੇ ਪਿਓ ਦਾਦੇ ਨੇ ਬਦਾਮ ਖਾਦੇ ਸੀਗੇ ओरिजिनल ਕੀ ਖਾਦੇ ਸੀ ਅੱਜ ਦਾ ਖੁਰਾਕਾ ਵੀ ਜਿਹੜੀਆਂ ਸਾਰੀਆਂ ਡੁਪਲੀਕੇਟ ਖਾ ਰਹੇ ਹਾਂ ਜੇ ਸਾਨੂੰ ਬਦਾਮ ਵੀ ਮਿਲਦੇ ਨੇ ਤਾਂ ਨਾਮ ਦੇ ਬਦਾਮ ਨੇ ਵਿੱਚ ਤਾਂ ਪਤਾ ਨਹੀਂ ਅੱਜ ਕੱਲ ਕੀ ਕੁਝ ਪਾਇਆ ਹੋਇਆ ਸਬਜ਼ੀਆਂ ਵੀ ਸਾਰੀਆਂ ਕੈਮੀਕਲ ਪਾਪ ਆ ਕੇ ਬਣਾਈਆਂ ਜਾ ਰਹੀਆਂ ਨੇ ਬਰੈਡ ਦੇ ਉੱਪਰ ਰੰਗ ਮਾਰ ਮਾਰ ਕੇ ਸਾਨੂੰ ਦਿੱਤੇ ਜਾ ਰਹੇ ਨੇ ਮਤਲਬ ਕਿ ਇੱਕ ਪਾਸੋਂ ਨੇ ਕਈ ਪਾਸੇ ਦੱਬੇ ਜਾ ਰਹੇ ਯਕੀਨ ਮੰਨੋ ਤੇ ਇਕੱਠੇ ਹੋ ਜਾਓ ਬੇਨਤੀ ਮੰਨੋ ਮੇਰੀ ਇਹਦਾ ਇੱਕ ਦੂਜੇ ਵੱਲ ਦੇਖਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਪੰਜਾਬ ਨੂੰ ਹਰਿਆ ਭਰਿਆ ਬਣਾਣਾ ਹੈ ਜੇ ਤੁਸੀਂ ਪੰਜਾਬ ਨੂੰ ਖੁਸ਼ਹਾਲ ਬਣਾਣਾ ਹੈ ਤੇ ਸਾਨੂੰ ਇੱਕ ਜੁੱਟ ਹੋ ਕੇ ਰਹਿਣਾ ਹੀ ਪਵੇਗਾ ਇਹ ਤੇ ਸੋਚ ਵਿਚਾਰ ਕਰੋ ਹਜ਼ੇ ਵਜ਼ੇ ਰੋ ਖੁਸ਼ ਰੋ